ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਸ਼ਾਮ ਦਾ ਟਾਈਮ ਆ ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਬਲੌਗ। ਤੇ ਅੱਜ ਦਾ ਬਲੌਗ ਮੈਂ ਸ਼ੁਰੂ ਕਰਨ ਲੱਗੀ ਆ ਸ਼ਾਮ ਨੂੰ। ਤੇ ਸੀਰਤ ਮੇਰੇ ਕੋਲ ਹੀ ਆ, ਖੇਡ ਰਿਹਾ ਵਾ। ਸੀਰਤ, ਹੈਲੋ ਕਰ ਦੋ। ਹਾਂ, ਸੀਰਤ, ਉਹ ਸੀ ਉਹ ਸੀ ਸੀਰਤ। ਤੇ ਸੀਰਤ ਦੇ ਪਾਪਾ ਗਏ ਹੋਏ ਆ ਠਾਠ ਤੇ, ਜਿਵੇਂ ਅੱਜ ਸੰਡੇ ਆ ਤੇ ਉਹ ਹੈਗੇ ਆ ਠਾਠ ਤੇ। ਹਾਂਜੀ, ਸੀਰਤ ਆ। ਤੇ ਮੈਂ ਹੁਣ ਲੱਗੀ ਸੀਗੀ ਸ਼ਾਮ ਦੇ ਕੰਮ ਧੰਦਿਆਂ ਦੀ ਤਿਆਰੀ ਕਰਨ। ਸੀਰਤ ਕਹਿੰਦਾ ਪਹਿਲਾਂ ਮੈਨੂੰ ਦਿਖਾਓ। ਕੌਣ ਆ? ਕੌਣ ਆ? ਕੌਣ ਆ ਉਹ? ਸੀਰਤ। ਤੇ ਮੈਂ ਵਾਲ ਵਾਹੁੰਨੀ ਆ ਪੁੱਤ ਦੋ ਮਿੰਟ ਤੱਕ। ਨੂਰ ਕੋ ਜਾਇਆ ਹੀ ਕੋਈ ਨਾ। ਤੇ ਹੁਣ ਇਹਨੇ ਕਹਿੰਦਾ ਮੈਂ ਨੂਰ ਦੇ ਜਾਣਾ ਤੇ ਵਾਲ ਵਾਹ ਦੇ ਮੇਰੇ, ਹਨਾ, ਮਤਲਬ ਕਿ ਇਸ ਟਾਈਮ ਇਹ ਬਹਾਉਂਦਾ ਹੀ ਬਹਾਉਂਦਾ ਹੈਗਾ। ਤੇ ਮੈਂ ਹੁਣ ਲੱਗੀ ਸੀਗੀ ਪਹਿਲਾਂ ਦਾਲ ਪਾਣੀ ਦੀ ਤਿਆਰੀ ਕਰਨ। ਮੈਂ ਨਾ ਦਾਲ ਭਿਉਂ ਕੇ ਰੱਖੀ ਹੋਈ ਆ। ਕੀ ਬਣਾਉਣਾ ਸੀ? ਹਰ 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 ਦੀ ਦਾਲ ਮੈਂ ਭਿਉਂ ਕੇ ਰੱਖੀ ਹੋਈ ਆ ਤੇ ਮੈਂ ਬਣਾਉਂਗੀ ਅੱਜ ਸਾਂਬਰ। ਤੇ ਸਾਂਬਰ ਵਾਸਤੇ ਆਪਣੇ ਕੋਲ ਸਬਜ਼ੀਆਂ ਹੈਗੀਆਂ ਨੇ, ਬੀਨਸ ਹੈਗੀ ਆ, ਘੀਆ ਹੈਗੀ ਆ ਤੇ ਬੈਂਗਣੀ ਹੈਗੀ ਆ। ਦੇਖੋ, ਤੇ ਮੈਂ ਭਿਉਂ ਕੇ ਰੱਖੀ ਹੋਈ ਸੀ, ਮੈਂ ਕਿਹਾ ਥੋੜਾ ਜਿਹਾ ਭਿੱਜ ਲਵੇ ਫੇਰ ਆ। ਤੇ ਇੱਕ ਆਲੂ ਪਾ ਲਾਂਗੇ, ਪਿਆਜ਼ ਤੇ ਟਮਾਟਰ, ਤੇ ਸਾਂਬਰ ਬਣਾਵਾਂਗੇ ਅੱਜ ਆਪਾਂ ਤੇ ਨਾਲ ਬਣਾਵਾਂਗੇ ਰਾਈਸ। ਤੇ ਤੁਹਾਡੇ ਨਾਲ ਵੀ ਕਰੂੰਗੀ ਮੈਂ ਰੈਸਪੀ ਸ਼ੇਅਰ। ਤੇ ਫਿਲਹਾਲ ਪਹਿਲਾਂ ਜਿਵੇਂ ਚਲੋ ਸੀਰਤ ਦਾ ਸਿਰ ਵਾਹ ਦੇਵਾਂ ਤੇ ਫਿਰ ਤੁਹਾਨੂੰ ਮੈਂ ਮਿਲਦੀ ਹਾਂ ਅੱਗੇ, ਫਿਰ ਆਪਾਂ ਕਰਦੇ ਹਾਂ ਵੀਡੀਓ ਨੂੰ ਅੱਗੇ ਕੰਟੀਨਿਊ। ਟੁੱਟ ਗਈ। ਹੂੰ ਬਟਨ ਵਿੱਚ ਹੀ ਹੋਊਗਾ। ਬਟਨ ਕੀ ਕਰਨਾ ਵਾ ਆਪਾਂ? ਕੰਘਾ ਕਿੱਥੇ ਰੱਖਤਾ ਹੈਗਾ? ਸਿੱਧੇ ਰਹੋ ਤੁਸੀਂ। ਬਟਨ ਵੀ ਇੱਥੇ ਹੀ ਹੋਊਗਾ। ਥੱਲੇ ਨਹੀਂ ਸਿੱਟਣਾ ਕੁਛ ਵੀ, ਸਿੱਧੇ ਬੈਠੋ ਤੁਸੀਂ ਨਾਲੇ, ਨਹੀਂ ਤਾਂ ਫਿਰ ਵਾਲ ਮੂੰਹ ਚ ਪੈਣਗੇ। ਹੂੰ ਕਿੱਥੇ ਆ ਪੋਪੀ? ਜਿੰਨੀਆਂ ਵੀ ਆਪਦੀਆਂ ਹੇਅਰ ਅਸੈਸਰੀ ਆ ਨਾ ਇਹਦੀ, ਸਾਰਾ ਕੁਝ ਕੱਢ ਕੇ ਬਹਿ ਜਾਂਦਾ, ਨੀਚੇ ਖਲਾਰਾ ਪਾ ਕੇ ਬਹਿ ਜਾਂਦਾ ਏ। ਕੌਣ ਆ ਉਹ? ਚੀਰਤਾ ਕਹਿੰਦਾ। ਓਏ।
ਲੱਗੀ ਤਾਂ ਮੈਂ ਸਾਂਬਰ ਬਣਾਉਣ ਸੀ, ਤੇ ਪਰ ਹੁਣ ਮੈਂ ਇਹਦਾ ਪਹਿਲਾਂ ਇਹਨੂੰ ਤੇ ਕੱਢ ਕੇ ਵੀ ਜੰਪ ਸੂਟ ਲੈ ਕੇ ਆਇਆ ਵੀ ਇਹੀ ਪਾਉਣਾ, ਹੋਰ ਕੁਝ ਪਾਉਣਾ ਹੀ ਨਹੀਂ, ਭਲਾ ਗਰਮੀ ਆਵੇ, ਪਰ ਹੈ ਕਾਟਨ ਆ। ਚੱਲ ਹੁਣ ਕੋਈ ਨਾ,
ਆ
ਆ ਲਾ ਦੀ। ਚਲੋ ਬਸ ਇਹ ਨਹੀਂ ਲੱਗਣੇ ਪੁੱਤ, ਇਹ ਹੁਣ ਮੈਂ ਫਿਰ ਵਿੱਚ ਵਾਲਾਂ ਦੇ ਪਾਉਣੇ ਸੀਗੇ ਤਾਂ ਹੁਣ ਮੈਂ
ਆ ਆ ਆ
ਓਹੋ, ਇੱਕ ਤਾਂ ਇਹਦੀ ਫਰੋਕ ਦਾ ਬਟਨ ਆ, ਬਸ ਉਹਨੂੰ ਹੀ ਲੱਭਦੀ ਰਹਿੰਦੀ ਆ ਇਹਦੇ ਚੋਂ। ਆਹ ਸੀ ਬਟਨ। ਚਲੋ ਉੱਠ ਜਾਓ, ਖੇਡੋ ਹੁਣ ਤੁਸੀਂ, ਮੈਨੂੰ ਕੰਮ ਕਰਨ ਦਿਓ। ਚਲੋ ਇਧਰ ਬਾਏ ਕਰ ਲਓ।
ਬਾਏ।
ਬਾਏ। ਲਓ ਜੀ, ਸੀਰਤ ਹੋ ਗਿਆ ਰੈਡੀ, ਸਿਰ ਵਾਹ ਲਿਆ। ਹੁਣ ਕਿੱਥੇ ਚੱਲਿਆ ਸੀਰਤ? ਦੂਰ ਚੱਲਿਆ ਸੀਰਤ। ਚੰਗਾ ਬਾਏ ਤਾਂ ਕਰ ਦੋ। ਬਟਨ ਵਿੱਚ ਪਾਉਣਾ ਸੀ ਤੁਸੀਂ, ਹੈਂ? ਸੀਰਤ ਪਾਊਗਾ ਹੁਣ, ਗਿਆ ਸੀਰਤ ਬਟਨ ਪਾਊਗਾ। ਹਾਏ ਰੱਬਾ, ਫੇਰ ਖਿਲਾਰਤਾ ਸਾਰਾ ਕੁਝ। ਜਿੰਨੀਆਂ ਵੀ ਹੇਅਰ ਅਸੈਸਰੀ ਹੈ, ਜਦੋਂ ਅਸੀਂ ਇਹਦਾ ਸਿਰ ਬਾਉਣਾ ਹੁੰਦਾ ਵਾ, ਇਹਨੇ ਸਾਰਾ ਢੇਰੀ ਕਰਕੇ ਬਹਿ ਜਾਣਾ। ਮੈਂ ਸਾਰਾ ਕੁਝ ਇਹਦੇ ਚ ਪਾਇਆ ਹੋਇਆ ਵਾ, ਇਹਦੀਆਂ ਪਿੰਨ, ਇਹਦੀਆਂ ਛੋਟੀਆਂ ਕਲੱਚ ਵਾਲੇ ਹੈ ਬਟਨ ਵਿੱਚ ਰੱਖਤਾ ਵੀ ਰੱਖ ਦੋ। ਤੇ ਚਲੋ ਜੀ, ਹੁਣ ਕਰਾਂ ਮੈਂ ਤਿਆਰੀ ਸਬਜ਼ੀ ਦੀ, ਸਾਂਬਰ ਦੀ। ਤੇ ਵਿੱਚ ਹੀ ਰੋਕ ਲਿਆ ਇਹਨੇ ਵੀ ਪਹਿਲਾਂ ਮੈਨੂੰ ਤਿਆਰ ਕਰੋ। ਲਓ ਜੀ, ਸਬਜ਼ੀਆਂ ਵਗੈਰਾ ਆਪਾਂ ਕੱਟ ਲਈਆਂ। ਇਹਦੇ ਵਿੱਚ ਹੈਗਾ ਵਾ ਪਿਆਜ਼, ਟਮਾਟਰ, ਹਰੀ ਮਿਰਚ, ਆਲੂ, ਘੀਆ, ਛੋਟੀ ਬੈਂਗਣੀ ਤੇ ਬੀਨਸ, ਤੇ ਚਾਰ ਪੰਜ ਸਬਜ਼ੀਆਂ ਹੋ ਗਈਆਂ, ਤੇ ਹਰਹਰ ਦੀ ਦਾਲ। ਤੇ ਆਪਾਂ ਪਹਿਲਾਂ ਹਰਹਰ ਦੀ ਦਾਲ ਪਾ ਦਾਂਗੇ ਵਿੱਚ। ਅੱਜ ਮੈਂ ਨਾ, ਹਾਏ, ਇੱਕ ਤਾਂ ਮੇਰਾ ਸਟੈਂਡ ਉੱਧਰ ਪਿਆ ਵਾ, ਚਲ ਕੋਈ ਨਾ। ਤੇ ਵੱਡੇ ਕੁੱਕਰ 'ਚ ਹੀ ਬਣਾਉਂਗੀ ਕਿਉਂਕਿ ਸਬਜ਼ੀਆਂ ਫੁੱਲ ਜਾਣਗੀਆਂ ਨੇ ਤੇ ਹਨਾ ਮਤਲਬ ਗਲਣ ਵਾਸਤੇ ਵੀ ਉਹਨਾਂ ਨੂੰ ਸਪੇਸ ਚਾਹੀਦੀ ਆ। ਛੋਟੇ ਵਾਲੇ ਕੁੱਕਰ 'ਚ ਆਪਾਂ ਨਹੀਂ ਬਣਾਵਾਂਗੇ ਤੇ ਵੱਡੇ ਕੁੱਕਰ 'ਚ ਬਣਾਵਾਂਗੇ। ਤੇ ਨਾਲ ਆਪਾਂ ਇਹਦੇ 'ਚ ਕਰਾਂਗੇ ਮਸਾਲਾ ਐਡ। ਨਾਰਮਲ ਮਸਾਲੇ ਐਡ ਕਰਨੇ ਆ। ਵੈਸੇ ਸਾਂਬਰ ਮਸਾਲਾ ਮੇਰੇ ਕੋਲ ਖਤਮ ਹੋਇਆ ਹੋਇਆ ਵਾ, ਮੇਰੀ ਕਾਫੀ ਗਰੋਸਰੀ ਖਤਮ ਹੋਈ ਹੋਈ ਆ। ਦੇਖਦੇ ਆ ਇੱਕ ਦੋ ਦਿਨਾਂ ਦੇ ਵਿੱਚ ਜਾ ਕੇ ਲੈ ਕੇ ਆਵਾਂਗੇ। ਤੇ ਹੁਣ ਆਪਾਂ ਜੋ ਹੈ ਅਵੇਲੇਬਲ ਮਸਾਲੇ ਆਪਾਂ ਉਹੀ ਪਾ ਦੇਣੇ ਆ। ਨਮਕ, ਮਿਰਚ, ਮਿਰਚ ਨਾ ਤੇਜ਼ ਆਏ ਥੋੜ੍ਹੀ ਹੋਈ ਪਾਵਾਂ ਮੈਂ, ਮੁੜ ਕੇ ਸੀਰਤ ਫਿਰ ਸਰੂ ਸਰੂ ਕਰੂ ਮੂੰਹ ਵਿਚਾਰੇ ਦਾ। ਤੇ ਮਸਾਲਾ ਵੀ ਕੱਢਣ ਵਾਲਾ ਮੇਰਾ। ਤੇ ਇਹ ਕਿਚਨ ਕਿੰਗ ਮਸਾਲਾ ਵਾ ਜਿਹੜਾ ਮੈਂ ਪਾਇਆ। ਤੇ ਪਾ ਕੇ ਹੁਣ ਆਪਾਂ ਨਾ ਇਹਦੀ ਸੀਟੀ ਲਵਾ ਦਾਂਗੇ। ਤੜਕਾ ਇਹਨੂੰ ਆਪਾਂ ਬਾਅਦ ਚੋਂ ਕਰਾਂਗੇ ਸਾਂਬਰ ਨੂੰ, ਤੇ ਫਿਲਹਾਲ ਆਪਾਂ ਬਸ ਹੁਣ ਇਹਨੂੰ ਆਪਾਂ ਆਈਂ ਢੱਕ ਦਾਂਗੇ ਸੀਟੀ ਲੱਗਣ ਵਾਸਤੇ, ਤੇ ਫਿਰ ਆਪਣਾ ਸਾਂਬਰ ਬਣ ਕੇ ਰੈਡੀ ਹੋ ਜਾਊਗਾ।
ਸਾਂਬਰ ਆਪਾਂ ਰੱਖਿਆ ਹੈ ਬਣਨਾ, ਤੇ ਹੁਣ ਮੈਂ ਲੱਗੀ ਸੀ ਇੱਥੇ ਕੱਪੜਿਆਂ ਦੀ ਤਹਿ ਕਰਨ, ਤੇ ਮੈਂ ਕਿਹਾ ਚਲੋ ਬੈਠੇ ਬੈਠੇ ਕੱਪੜੇ ਤਹਿ ਕਰ ਲਈਏ। ਮੈਨੂੰ ਵੈਸੇ ਨਾ ਇਹ ਵਾਲਾ ਟਾਸਕ ਸਭ ਤੋਂ ਔਖਾ ਲੱਗਦਾ ਗਾ, ਕੱਪੜੇ ਤਹਿ ਕਰਨਾ ਤੇ ਪ੍ਰੈਸ ਕਰਨਾ ਗਰਮੀ 'ਚ। ਇਹ ਦੋਨੇ ਚੀਜ਼ਾਂ ਬਹੁਤ ਔਖੀਆਂ ਲੱਗਦੀਆਂ ਨੇ, ਜਿੰਨੀਆਂ ਕਹਿ ਲਓ ਉਨੀਆਂ ਹੀ ਔਖੀਆਂ ਲੱਗਦੀਆਂ ਨੇ, ਪਰ ਕੀ ਕਰੀਏ, ਕਰਨਾ ਪੈਂਦਾ। ਮੈਂ ਮੈਂ ਤਾਂ ਇਹ ਸੋਚਦੀ ਹੁੰਦੀ ਆ ਬਈ ਜੇ ਮੇਰੇ ਕੋਲ ਘਰੇ ਕੋਈ ਹੋਰ ਹੁੰਦਾ ਹਨਾ, ਮਤਲਬ ਮੇਰੇ ਬਿਨਾ ਮਤਲਬ ਕੋਈ ਹੋਰ ਫੀਮੇਲ ਹੁੰਦੀ ਜਾਂ ਮੇਰੀ ਨਣਦ ਜਾਂ ਮੇਰੀ ਸੱਸ ਹੁੰਦੀ, ਤੇ ਪੱਕਾ ਮੈਂ ਇਹ ਕੰਮ ਤਾਂ ਮੈਂ ਉਹਨਾਂ ਤੋਂ ਹੀ ਕਰਾਇਆ ਕਰਨਾ ਸੀ। ਤੇ ਮਤਲਬ ਇਹ ਕੰਮ ਮੈਂ ਉਹਨਾਂ ਤੋਂ ਹੀ ਕਰਾਇਆ ਕਰਨਾ ਸੀ, ਗਰੰਟੀ ਆ, ਮੈਂ ਕਹਿ ਦੇਣਾ ਸੀ। ਕੱਪੜੇ ਧੋਣੇ ਸੌਖੇ ਆ ਤੇ ਪਰ ਕੱਪੜੇ ਤਹਿ ਕਰਨੇ ਤੇ ਕੱਪੜੇ ਪ੍ਰੈਸ ਕਰਨੇ ਇਹ ਮੈਨੂੰ ਬਹੁਤ ਔਖੇ ਲੱਗਦੇ ਆ, ਬਹੁਤ ਔਖੇ, ਪਤਾ ਨਹੀਂ ਕਿਉਂ। ਮੈਨੂੰ ਤਾਂ ਨਾ ਬਸ ਐਂ ਜਿਵੇਂ ਜਦੋਂ ਕੱਪੜੇ ਪਏ ਹੁੰਦੇ ਮੈਨੂੰ ਤਾਂ ਬੁਖਾਰ ਹੀ ਚੜਿਆ ਰਹਿੰਦਾ ਦੇਖ ਕੇ ਵੀ ਹਾਏ ਕੱਪੜੇ ਪਏ ਆ, ਵੀ ਅਜੇ ਇਕੱਠੇ ਕਰਕੇ ਰੱਖਣ ਵਾਲੇ ਪਏ ਆ। ਸੀਰਤ ਗਿਆ ਹੋਇਆ ਨੂਰ ਕੇ, ਤੇ ਪਰਸ ਪਾ ਕੇ, ਜੰਪ ਸੂਟ ਪਾ ਕੇ, ਪੂਰਾ ਆਪਣਾ ਉਹ ਤਿਆਰ ਬਿਆਰ ਹੋ ਕੇ ਗਿਆ। ਤੇ ਚਲੋ ਜੀ ਫਟਾਫਟ ਤੈਅ ਕਰ ਦਵਾਂ ਮੈਂ ਕੱਪੜਿਆਂ ਦੀ। ਕੱਪੜੇ ਤੈਅ ਕਰਤੇ ਆਪਾਂ, ਤੇ ਸਾਂਬਰ ਆਪਣਾ ਬਣੀ ਜਾਂਦਾ, ਸੀਟੀਆਂ ਆਈ ਜਾਂਦੀਆਂ ਨੇ। ਤੇ ਥੋੜਾ ਜਿਹਾ ਮੈਂ ਆਟਾ ਗੁੰਨ ਕੇ ਰੱਖਤਾ ਸੀਰਤ ਦੇ ਪਾਪਾ ਦੇ ਲਈ, ਤੇ ਕਿਉਂਕਿ ਉਹ ਰਾਈਸ ਖਾਣਗੇ ਪਰ ਨਾਲ ਰੋਟੀ ਜ਼ਰੂਰ ਖਾਣਗੇ, ਇਕੱਲਾ ਰਾਈਸ ਨਾਲ ਉਹਨਾਂ ਦਾ ਕੁਛ ਨਹੀਂ ਬਣਨਾ ਹੈਗਾ। ਤੇ ਤੁਹਾਨੂੰ ਪਤਾ ਹੀ ਆ ਜੈਂਟਸ ਦੀ ਹਨਾ, ਜੋ ਵੀ ਉਹਨਾਂ ਮਤਲਬ ਡਾਈਟ ਹੁੰਦੀ ਆ, ਜੋ ਵੀ ਜੈਂਟਸ ਦਾ ਜ਼ਿਆਦਾ ਹੁੰਦਾ ਖਾਣ ਪੀਣ ਹਨਾ, ਆਪਾਂ ਦਾ ਆਪਾਂ ਇਨਫ ਹੋ ਜਾਂਦਾ ਥੋੜਾ ਬਹੁਤ ਖਾ ਕੇ। ਤੇ ਮੈਂ ਤੇ ਸੀਰਤ ਤਾਂ ਰਾਈਸ ਹੀ ਖਾਵਾਂਗੇ। ਤੇ ਬਾਕੀ ਕੱਪੜੇ ਆਪਾਂ ਤੈਅ ਕਰਦੇ ਆ। ਦੇਖੋ ਕੱਪੜੇ ਆਪਾਂ ਸਾਰੇ ਇਹ ਉੱਤੇ ਮੇਰਾ ਫੋਨ ਰੱਖਿਆ ਹੋਇਆ ਸੀ ਦੇਸੀ ਜੁਗਾੜ ਲਾ ਕੇ, ਤੇ ਸਟੈਂਡ ਮੇਰਾ ਉੱਧਰ ਪਿਆ, ਮੇਰੇ 'ਚ ਇੰਨੀ ਹਿੰਮਤ ਨਹੀਂ ਮੈਂ ਸਟੈਂਡ ਲਿਆ ਕੇ ਰੱਖਦਾ, ਤਾਂ ਕਰਕੇ ਮੈਂ ਫੋਨ ਇੱਥੇ ਪਿੱਲੋ ਤੇ ਹੀ ਰੱਖਤਾ ਸੀਗਾ। ਸਾਡੇ ਸੀਰਤ ਦੇ ਪਿੱਲੋ ਮੈਨੂੰ ਨਾ ਇਹ ਪਿੱਲੋ ਬੈੱਡ ਤੋਂ ਚੱਕਣ ਨਹੀਂ ਦਿੰਦੀ, ਜਿੰਨੇ ਮਰਜ਼ੀ ਮੈਂ ਉਹ ਕਰ ਲਵਾਂ। ਤੇ ਮੈਂ ਜੁਗਾੜ ਲਾ ਕੇ ਰੱਖਿਆ ਹੋਇਆ ਸੀਗਾ ਫੋਨ। ਤੇ ਚਲੋ, ਕੱਪੜੇ ਵੀ ਤੈਅ ਹੋ ਗਏ, ਸਾਂਬਰ ਵੀ ਆਪਣਾ ਬਣੀ ਜਾਂਦਾ, ਆਟਾ ਆਪਾਂ ਗੁੰਨ ਕੇ ਰੱਖਤਾ, ਅੰਦਰ ਮੈਂ ਝਾੜੂ ਲਾਤਾ। ਥੋੜੀ ਦੇਰ ਤੱਕ ਮੈਂ ਨਹਾਉਣ ਜਾਊਂਗੀ, ਫਿਰ ਪਾਠ ਵਗੈਰਾ ਕਰ ਲਾ, ਪਾਠ ਵਗੈਰਾ ਨਹੀਂ ਕਹੀਦਾ ਹੁੰਦਾ, ਸੌਰੀ, ਹਾਂ, ਫਿਰ ਮੈਂ ਪਾਠ ਕਰ ਲੂੰਗੀ ਤੇ ਜੋਤ ਲਾ ਲੂੰਗੀ। ਜਦੋਂ ਫਿਰ ਸੀਰਤ ਦੇ ਪਾਪਾ ਆਉਣਗੇ, ਉਦੋਂ ਰੋਟੀ ਬਣਾ ਲਾਂਗੇ ਤੇ ਉਦੋਂ ਜੇ ਰਾਈਸ ਬਣਾ ਲਾਂਗੇ। ਮੈਨੂੰ ਪਸੀਨਾ ਦੇਖੋ ਕਿੰਨਾ ਆਇਆ ਹੋਇਆ। ਗਰਮੀ ਨੇ ਤਾਂ ਨਾ ਮੱਤ ਮਾਰ ਰੱਖੀ ਆ, ਸੱਚੀ ਮੱਤ ਮਾਰ ਰੱਖੀ ਆ, ਪੁੱਛੋ ਹੀ ਨਾ। ਗਰਮੀ ਨਾਲ ਮੇਰੇ ਦੇਖੋ ਪਿੰਪਲ ਇੱਥੇ ਹੋਇਆ, ਇੱਥੇ ਹੋ ਕੇ ਹਟ ਗਿਆ, ਇੱਥੇ ਆ ਮੇਰੇ ਬੁਖਾਰ ਨਾਲ ਹੋਇਆ ਸੀ, ਹੋਰ ਇੱਕ ਇੱਥੇ ਹੋਇਆ ਸੀ ਨਾੜ ਤੇ। ਇਹ ਪਿੰਪਲ ਉਦਾਂ ਨਹੀਂ ਹੁੰਦਾ ਮੇਰੇ ਵੀ ਜਿੱਦਾਂ ਕਹਿ ਲਈਏ ਵੀ ਵਾਈਟ ਪਿੰਪਲ ਜਾਂ ਕੁਝ ਹੋਰ, ਉਵੇਂ ਨਹੀਂ, ਬਸ ਰੈੱਡ ਕਲਰ ਦਾ ਹੋ ਕੇ ਸਕਿਨ 'ਚ ਆਪਣੇ ਆਪ ਹੀ ਬਸ ਸਕਿਨ 'ਚ ਹੀ ਰਿਜ਼ਰਵ ਜਿਹਾ ਹੀ ਰਹਿੰਦਾ ਗਾ, ਇਹ ਬਾਹਰ ਵੀ ਨਹੀਂ ਨਿਕਲਦਾ, ਫਿਰ ਆਪੇ ਹਟ ਹੁੱਟ ਜਾਂਦਾ ਗਾ। ਇੱਥੇ ਸੀ ਇੱਕ, ਗਰਮੀ ਨਾਲ ਬਹੁਤ ਹੋ ਜਾਂਦੇ ਆ। ਤੇ ਚਲੋ ਜੀ, ਅੱਜ ਮੈਂ ਬਿੰਦੀ ਲਾਈ ਹੋਈ ਸੀਰਤ ਦੇ ਲੱਗੀ ਹੋਈ ਸੀਗੀ, ਉਹ ਤੋਂ ਲਾ ਕੇ ਮੈਂ ਲਾ ਲਈ। ਪਹਿਲਾਂ ਮੇਰੀ ਲੱਗੀ ਹੋਈ ਸੀ, ਫਿਰ ਸੀਰਤ ਨੇ ਲਾ ਲਈ, ਫਿਰ ਫਿਰ ਮੈਂ ਹੀ ਲਾ ਲਈ। ਚਲੋ ਜੀ, ਹੁਣ ਮੈਂ ਕੱਪੜੇ ਸਾਂਭ ਕੇ ਰੱਖਿਆ ਮੈਂ ਉਧਰ। ਉਹ ਮੈਂ ਤਾਂ ਕੱਪੜੇ ਖਿਲਾਰ ਲੈਣੇ ਸੀ ਤੇ ਕੱਪੜੇ ਇਹਦੀ ਜਗ੍ਹਾ ਤੇ ਪਹੁੰਚਾ ਦਈਏ ਤੇ ਫਿਰ ਮਿਲਦੇ ਆ ਤੁਹਾਨੂੰ ਅੱਗੇ। ਦੋ ਦਿਨ ਹੋ ਗਏ ਸੀ ਮੈਨੂੰ ਨਾ ਮੱਖਣ ਬਣਾ ਕੇ ਰੱਖੇ ਨੂੰ। ਹੂੰ ਅੱਖ 'ਚ ਪਾ ਤੇ ਪਸੀਨਾ, ਤੇ ਗਰਮ ਹੀ ਨਹੀਂ ਕੀਤਾ ਹੈਗਾ, ਟਾਈਮ ਨਹੀਂ ਲੱਗਿਆ ਹੈਗਾ ਮੇਰਾ ਗਰਮ ਕਰਨ ਦਾ। ਗਰਮ ਟਾਈਮ ਕਹਿ ਲਓ, ਮੂਡ ਹੀ ਨਹੀਂ ਸੀ, ਬਸ ਪਤਾ ਨਹੀਂ ਕੀ ਸੀਗਾ ਮੇਰਾ ਨਾ। ਅੱਜ ਕੱਲ ਕੰਮ ਕਰਨ ਨੂੰ ਦਿਲ ਘੱਟ ਕਰਦਾ ਗਾ, ਪਤਾ ਨਹੀਂ ਕਿਉਂ, ਮਤਲਬ ਘੋਲ ਹੋ ਜਾਂਦੀ ਆ। ਐਂ ਹੁੰਦਾ ਵੀ ਗਰਮੀ ਆ ਜਾਂ ਕਿਵੇਂ ਵੀ ਆ। ਕੁਛ ਮੈਨੂੰ ਸਰਵਾਈਕਲ ਨੇ ਪਰੇਸ਼ਾਨ ਕੀਤਾ। ਤੁਸੀਂ ਕਹੋਗੇ ਹਰੇਕ ਵੀਡੀਓ 'ਚ ਲੱਗ ਜਾਂਦੀ ਹੈ ਕਹਿਣ ਸਰਵਾਈਕਲ ਸਰਵਾਈਕਲ। ਬਸ ਮੇਰਾ ਫਿਰ ਮਨ 'ਚ ਨਹੀਂ ਕਰਦਾ ਹੈਗਾ ਕੰਮ ਕਰਨ ਨੂੰ। ਤੇ ਬਣਾ ਕੇ ਰੱਖਿਆ ਪਿਆ ਸੀਗਾ ਮੱਖਣ, ਦੇਖ ਲਓ। ਤੇ ਇਹਨੂੰ ਮੈਂ ਰੱਖਦੀ ਆ ਗਰਮ ਹੋਣ ਵਾਸਤੇ ਤੇ ਇਹ ਵੀ ਗਰਮ ਹੋ ਜਾਊਗਾ ਤੇ ਮੈਂ ਚੱਲੀ ਆਂ ਨਹਾਉਣ ਤੇ ਇਹਨੂੰ ਸਲਿਮ ਸਲੋ ਕਰ ਜੂੰਗੀ, ਸਲਿਮ ਕਰ ਜੂੰਗੀ, ਸਲੋ ਕਰ ਜੂੰਗੀ ਗੈਸ ਨੂੰ। ਤੇ ਸਾਂਬਰ ਮੇਰਾ ਇੱਧਰ ਬਣ ਗਿਆ ਵਾ, ਤੜਕਾ ਨਹੀਂ ਮੈਂ ਹਜੇ ਕੀਤਾ, ਇਹਨੂੰ ਤੜਕਾ ਮੈਂ ਬਾਅਦ ਵਿੱਚ ਕਰੂੰਗੀ, ਤੁਹਾਨੂੰ ਦਿਖਾਉਂਗੀ। ਫਿਲਹਾਲ ਮੈਂ ਗੈਸ ਬੰਦ ਕਰਤਾ ਵਾ। ਤੇ ਚਲੋ ਜੀ, ਪਹਿਲਾਂ ਆਪਾਂ ਮੱਖਣ ਕੱਢ ਦਈਏ ਇਹਦੇ ਚੋਂ ਤੇ ਮੱਖਣ ਗਰਮ ਕਰਨਾ ਰੱਖ ਦਈਏ। ਘਿਓ ਵੀ ਆਪਣਾ ਬਣੀ ਜਾ ਰਿਹਾ ਵਾ ਤੇ ਇਹਨੂੰ ਰਿੱਝੀ ਜਾਣ ਦਿੰਨੇ ਆ, ਢੱਕ ਦਿੰਨੇ ਆ। ਸਾਂਬਰ ਆਪਣਾ ਬਣ ਗਿਆ ਵਾ ਤੇ ਇੱਧਰ ਮੈਂ ਹੁਣ ਰੱਖੂੰਗੀ ਤੜਕਾ। ਹਾਈ, ਗੈਸ ਬਹੁਤ ਤੇਜ਼ ਆ। ਇਹ 'ਚ ਆਪਾਂ ਘਿਓ ਪਾ ਲਾਂਗੇ ਤੇ ਤੜਕਾ ਲਾਵਾਂਗੇ ਆਪਾਂ ਬਸ ਰਾਈ ਦਾ ਤੇ ਹਿੰਗ ਪਾਵਾਂਗੇ ਥੋੜੀ ਜੀ, ਰਾਈ, ਕੜੀ ਪੱਤਾ ਤੇ ਸੁੱਕੀ ਖੜੀ ਲਾਲ ਮਿਰਚ, ਬਸ ਇਹੀ ਚੀਜ਼ਾਂ ਪਾਉਣੀਆਂ ਨੇ ਆਪਾਂ। ਤੇ ਲਸਣ ਨਹੀਂ ਮੈਂ ਪਾਉਣਾ ਹੈਗਾ, ਚੋਇਸ ਪਾਉਣਾ ਪਾ ਸਕਦੇ ਹੋ, ਪਰ ਮੈਨੂੰ ਨਹੀਂ ਨੀਡ ਹੈਗੀ ਪਾਉਣ ਦੀ।
ਤੇ ਬਸ ਹੁਣ ਆਪਾਂ ਹਿੰਗ ਤੇ ਰਾਈ ਦਾ ਤੜਕਾ ਕਰਾਂਗੇ, ਕੜੀ ਪੱਤੇ ਦਾ ਕਰਾਂਗੇ। ਤੇ ਇੱਧਰ ਮੈਂ ਤੁਹਾਨੂੰ ਸਾਂਬਰ ਦਿਖਾਉਣੀ ਆ। ਮੇਰੀ ਕੜਛੀ ਕਿੱਥੇ ਰੱਖੀ ਹੋਈ ਆ? ਸਾਂਬਰ ਦੇਖੋ ਆਪਣਾ, ਸਾਂਬਰ ਦੀ ਲੁੱਕ ਦੇਖੋ। ਇਹਨੂੰ ਮੈਂ ਮੈਸ਼ ਕਰ ਦੂੰਗੀ ਜਿਹੜੀਆਂ ਸਬਜ਼ੀਆਂ ਨੇ। ਇੰਨੀ ਸੋਹਣੀ ਮਹਿਕ ਆ ਰਹੀ ਆ ਨਾ ਸਾਂਬਰ ਦੀ। ਤੇ ਇਹਨੂੰ ਆਪਾਂ ਚੌਲਾਂ ਨਾਲ ਵੀ ਖਾ ਸਕਦੇ ਹਾਂ, ਇਡਲੀ ਨਾਲ ਵੀ ਖਾ ਸਕਦੇ ਹਾਂ। ਮੈਂ ਇਡਲੀ ਵੀ ਬਣਾ ਲੈਂਦੀ ਹਾਂ, ਕਿਸੇ ਦਿਨ ਮੈਂ ਬਣਾਉਂਗੀ, ਉਹ ਵੀ ਸ਼ੇਅਰ ਕਰੂੰਗੀ ਮੈਂ ਤੁਹਾਡੇ ਨਾਲ ਵੀ ਇਡਲੀ ਮੈਂ ਕਿੱਦਾਂ ਬਣਾਉਂਦੀ ਹਾਂ। ਹਾਂਜੀ, ਬਹਿ ਜਾਓ ਦੋ ਮਿੰਟ। ਤੇ ਕੋਈ ਨਾ, ਹਿੰਗ ਪਾ ਦਿੰਦੇ ਆ। ਦੇਖੋ, ਰਾਈ ਚਟਕਣ ਦੇ ਨਾਲ ਕਿੰਨੀ ਜ਼ਿਆਦਾ ਉਹ ਹੋ ਗਈ ਆ ਗੈਸ ਤੇ। ਬਸ ਡਨ। ਇੱਕ ਹੱਥ ਨਾਲ ਹੀ ਮੈਂ ਸਾਰਾ ਕੁਝ ਕਰੀ ਜਾ ਰਹੀ ਹਾਂ। ਬਹੁਤ ਬਹੁਤ ਜ਼ਿਆਦਾ ਸੋਹਣੀ ਮਹਿਕ ਆ ਰਹੀ ਆ, ਬਹੁਤ ਜ਼ਿਆਦਾ ਸੋਹਣੀ। ਤੇ ਇਹਦੇ ਵਿੱਚ ਲਾਸਟ ਤੇ ਆਪਾਂ ਇਮਲੀ ਦਾ ਥੋੜਾ ਜਿਹਾ ਮੈਂ ਪਾਣੀ ਪਾਉਣਾ ਵਾ। ਇਮਲੀ ਘੋਲ ਕੇ ਰੱਖਦੀ ਹਾਂ, ਮੈਂ ਭੁੱਲ ਗਈ ਪਹਿਲਾਂ। ਥੋੜਾ ਜਿਹਾ ਉਹ ਖੱਟਾ ਮਿੱਠਾ ਜਿਹਾ ਟੇਸਟ ਵਧੀਆ ਲੱਗਦਾ ਨਾ ਸਾਂਬਰ ਦਾ। ਸੋ ਥੋੜੀ ਜਿਹੀ ਆਪਾਂ ਇਮਲੀ ਦਾ ਪਾਣੀ ਪਾ ਦਾਂਗੇ ਵਿੱਚ, ਉਹ ਮੈਂ ਘੋਲਦੀ ਹਾਂ। ਸਾਂਬਰ ਦੀ ਲੁੱਕ ਦੇਖੋ ਕਿੰਨੀ ਘੈਂਟ ਆ। ਚੌਲ ਆ, ਗਰਮ ਆ। ਸੀਤ ਕਹਿੰਦਾ ਚੌਲ, ਚੌਲ, ਸਾਂਬਰ ਤੇ ਨਾਲ ਦਹੀਂ। ਸਾਰੇ ਚ ਨਹੀਂ ਰਲਾਉਣਾ ਪੁੱਤ, ਮੈਂ ਖਵਾਉਣੀ ਆ। ਠੀਕ ਆ ਸੀਰਤ, ਮੈਂ ਖਵਾਉਣੀ ਆ।